ਮੈਂ ਵੀ ਕੋਈ ਬਾਬਾ ਬਣ ਜਾਨੀ ਬੇਬੀ ਮੇਰਾ ਦਿਲ ਕਰਦਾ ਨੀ ਹੋ ਨੀ ਬੇਬੀ ਮੇਰਾ ਦਿਲ ਕਰਦਾ, ਮੇਰਾ ਦਿਲ ਕਰਦਾ। ਓਏ ਆਹ ਘਰ ਤਕੜਾ ਲੱਗਦਾ ਓਏ, ਇੱਥੇ ਜਾਂਦੇ ਆ। ਅੱਛਾ, ਅੱਜ ਬਾਬੇ ਤੇਰੇ ਘਰੇ ਆਏ ਨੇ, ਤੂੰ ਦੇ ਜਾ ਰੁਪਈਆ ਪੈਸਾ। ਆ ਜਾ ਆ ਜਾ ਭਗਤਾ, ਤੈਨੂੰ ਹੀ ਆਣਾ।
ਓਏ ਇਹ ਤਾਂ ਬਾਬਾ ਗਾ, ਚੱਲ ਪਾ ਦਿੰਨੇ ਆ ਦੋ ਦਾਣੇ ਗਰੀਬ ਬੰਦੇ ਨੂੰ।
ਲਿਆ ਬੱਚਾ ਲਿਆ।
ਲੈ ਬਾਬਾ ਦਾਣੇ ਪਵਾਲਾ।
ਉਹ ਬੱਚਾ ਬਾਬਾ ਦਾਣੇ ਨਹੀਂ ਲੈਂਦਾ, ਕੋਈ ਰੁਪਈਆ ਪੈਸਾ ਲਿਆ।
ਬਾਬਾ ਪੈਸੇ ਖੁੱਲੇ ਹੈ ਨੀ।
ਲੈ ਖੁੱਲਿਆ ਦੀ ਗੱਲ, ਬਾਬੇ ਨੇ ਕਿਊ ਆਰ ਕੋਡ ਦਾ ਵਾਲਪੇਪਰ ਹੀ ਲਾ ਰੱਖਿਆ, ਲੈ ਕਰਦੇ ਗੂਗਲ ਪੇ।
ਬਾਬਾ ਬੜਾ ਐਡਵਾਂਸ ਹੋ ਗਿਆ ਯਾਰ।
ਉਹ ਸਮੇਂ ਨਾਲ ਐਡਵਾਂਸ ਹੋਣਾ ਪੈਂਦਾ, ਤੂੰ ਕਰਦੇ।
ਬਾਬਾ ਮੇਰੇ ਕੋਲੇ ਫੋਨ ਤੇ ਬਾਬਾ ਸੁੱਚਾਂ ਵਾਲਾ ਬਾਬਾ ਗਰੀਬ ਬੰਦੇ ਕੋਲੇ ਇਹ ਤੇ ਹੁਣ ਮੈਂ ਤੈਨੂੰ ਕੀ ਬਾਬਾ ਗੂਗਲ ਪੇ ਕਰਾਂ ਬਾਬਾ।
ਤੂੰ ਤਾਂ ਰਹਿਣ ਹੀ ਦੇ, ਤੇਰਾ ਤਾਂ ਮੇਰੇ ਨਾਲੋਂ ਵੀ ਬੇੜਾ ਗਰਕ ਹੈ।
ਬਾਬਾ ਦਾਣੇ ਪਵਾਲਾ ਤੂੰ।
ਚੱਲ ਚੱਲ ਦਾਣੀ ਪਾ ਦੇ, ਲੈ ਗੱਟਾ ਤਾਂ ਹੈ ਨਹੀਂ, ਗੀਜੇ ਜੀ ਪਾ ਦੇ। ਡੋਲ ਨਾ ਦਈ।
ਨਹੀਂ ਡੋਲਦਾ ਬਾਬਾ।
ਤੂੰ ਮੈਨੂੰ ਬਾਵਾ ਦਾਸ ਜਾ ਲੱਗਦਾ ਹੈ, ਕੀ ਦਿੱਕਤ ਪਰੇਸ਼ਾਨੀ ਕੀ ਹੈ ਤੇਰੀ?
ਬਾਬਾ ਇੱਕ ਦਿੱਕਤ ਤੂੰ ਦੇਖ ਹੀ ਲੈਤੀ, ਦੂਜੀ ਦਿੱਕਤ ਬਾਬਾ ਬੁੜਾ ਬਿਮਾਰ ਪਿਆ, ਪੈਸਾ ਘਰੇ ਖੜਦਾ ਨਹੀਂ।
ਹਾਂ। ਅੱਛਾ, ਤੇਰਾ ਹੱਲ ਕਰ ਦਈਏ,
ਕਰਦੇ ਬਾਬਾ।
ਇੱਕ ਮਿੰਟ ਖੜ ਜਾ ਫਿਰ। ਬੱਚਾ, ਬਾਬਿਆਂ ਨੇ ਪੁੱਛ ਕੱਢੀ ਐ, ਸੱਤ ਸਾਲ ਪਹਿਲਾਂ ਤੁਹਾਡੇ ਘਰੇ ਕੋਈ ਛੜਾ ਬਜ਼ੁਰਗ ਮਰਿਆ ਸੀਗਾ?
ਹਾਂਜੀ ਬਾਬਾ ਜੀ। ਹਾਂਜੀ ਹਾਂ ਹਾਂਜੀ ਬਾਬਾ ਜੀ, ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ
ਮਰਿਆ ਸੀ ਨਾ? ਇੱਕ ਮਿੰਟ ਖੜ ਹੁਣ। ਹੂੰ ਬੱਚਾ, ਉਹ ਬਜ਼ੁਰਗ ਤੇਰਾ ਸਕਾ ਤਾਇਆ ਸੀਗਾ?
ਹਾਂਜੀ ਬਾਬਾ ਜੀ।
ਬਸ ਫਿਰ ਉਹੀ ਤੇਰੇ ਰਾਹ 'ਚ ਫਾਨਾ ਬਣ ਕੇ ਅੜਿਆ ਖੜਾ ਹੈ।
ਅੱਛਾ, ਫਿਰ ਕੋਈ ਹੱਲ ਹੈਗਾ ਬਾਬਾ ਜੀ ਇਹਦਾ?
ਹੱਲ ਇਹਦਾ ਹੈਗਾ, ਮਟੀ ਬਣੀ ਐ ਤੇਰੇ ਤਾਏ ਦੀ,
ਹਾਂਜੀ ਹਾਂਜੀ ਬਾਬਾ ਜੀ।
ਉਹ ਮਟੀ ਤੇ ਚੰਗਾ ਪੱਥਰ ਲਵਾ ਕੇ ਥਾਂ ਸਵਾਰ ਕੇ ਕੱਚੀ ਲੱਸੀ ਪਾ ਕੇ ਆਉਣੀ ਆ ਹਰੇਕ ਸ਼ਨੀਵਾਰ ਨੂੰ।
ਠੀਕ ਹੈ ਬਾਬਾ ਜੀ।
ਤੇ ਆਈ ਸੰਗਰਾਂਦ ਤੇ ਤੂੰ ਕੱਪੜੇ ਪਾਉਣੇ ਆ ਉਹਦੇ, ਕੱਪੜੇ ਤਾਂ ਤੂੰ ਹੀ ਪਾਉਣੇ ਆ, ਉਹਦਾ ਬਸ ਨਾਮ ਹੈ ਇੱਕ। ਇੰਨਾ ਕੰਮ ਕਰਦੇ ਤੂੰ ਤਰੱਕੀ ਦੇ ਰਾਹ ਪੈ ਜਾਏਗਾ।
ਠੀਕ ਹੈ ਬਾਬਾ ਜੀ, ਬਹੁਤ ਬਹੁਤ ਧੰਨਵਾਦ ਧੰਨਵਾਦ ਬਾਬਾ ਜੀ ਤੁਹਾਡਾ।
ਆਸ਼ੀਰਵਾਦ ਹੈ, ਕੰਮ ਲਾਜ਼ਮੀ ਕਰੀ।
ਠੀਕ ਹੈ ਬਾਬਾ ਜੀ।
ਹੈ ਤਾਂ ਬਾਬੇ ਦੀ ਗੱਲ ਸਹੀ, ਤਾਏ ਦਾ ਫਨ ਨਹੀਂ ਹੋ ਸਕਦਾ। ਮੈਂ ਹੁਣੀ ਮਟੀ ਤੇ ਜਾ ਕੇ ਆਉਣਾ।
ਪੁੱਤ।
ਹਾਂ।
ਮੈਨੂੰ ਕੋਈ ਦਵਾਈ ਦਵੂਈ ਦਵਾ ਦੇ, ਮੇਰਾ ਤਾਂ ਸਰੀਰ ਜਮਾ ਡੁੱਬੀ ਜਾਂਦਾ ਹੈ।
ਉਹ ਮੇਰੇ ਮੂਰੇ ਕੋਲੇ ਹੈ ਨਹੀਂ ਟਾਈਮ, ਤੈਨੂੰ ਕੁਝ ਨਹੀਂ ਹੋਣ ਲੱਗਿਆ ਯਾਰ। ਫੇਰ ਵੀ ਪਾਪਾ ਯਾਰ, ਸ਼ਹਿਰ ਵਾਲੇ ਨੂੰ ਤਾਂ ਨਹੀਂ, ਚੱਲ ਪਿੰਡ ਵਾਲੇ ਡਾਕਟਰ ਨੂੰ ਫੋਨ ਕਰਕੇ ਕਹਿ ਦਿੰਨੇ ਆ। ਹੈਲੋ, ਆਪਣੇ ਹਰਜੀਤ ਡਾਕਟਰ ਬੋਲਦਾ ਕਿ? ਆ ਬੁੜੇ ਦੇ ਘਰੇ ਆ ਕੇ ਟੀਕਾ ਲਾ ਕੇ ਜਾਈ ਯਾਰ, ਬਾਬਾ ਢਿੱਲਾ। ਹਾਂ, ਹੁਣੀ ਆ ਜਾ। ਠੀਕ ਹੈ। ਮੰਨ ਜਾ ਤਾਇਆ ਯਾਰ, ਕਿਉਂ ਮੇਰੀ ਜ਼ਿੰਦਗੀ 'ਚ ਫਾਨਾ ਆੜਿਆ ਖੜਾਂਗਾ? ਫਿਰ ਵੀ ਮੈਂ ਤੇਰੇ ਸਕੇ ਭਰਾ ਦਾ ਮੁੰਡਾਗਾ, ਤੇਰਾ ਨਹੀਂ ਜੀ ਕਰਦਾ ਮੇਰੇ ਵਿਹੜੇ 'ਚ ਛੰਨ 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 ਹੋਵੇ? ਤਾਇਆ ਮੰਨ ਜਾ ਯਾਰ, ਮੈਂ ਤੇਰੇ ਹਰੇਕ ਸ਼ਨੀਵਾਰ ਕੱਚੀ ਲੱਸੀ ਪਾ ਕੇ ਜਾਇਆ ਕਰੂੰਗਾ, ਬਸ ਮੰਨ ਜਾ ਤਾਇਆ ਬਣੇ। ਤੇ ਅੱਜ ਹੀ ਅੱਜ ਹੀ ਮੈਂ ਤੇਰਾ ਥਾਂ ਪੱਕਾ ਕਰਾ ਦੇਣਾ ਤਾਇਆ, ਵਧੀਆ ਇੱਥੋਂ ਘਾਸ ਮਾਰ ਕੇ ਵਧੀਆ ਟੈਲਾਂ ਲਵਾ ਦੇਣੀਆਂ ਪੱਕੀਆਂ ਤਾਇਆ, ਰੰਗ ਰੁੰਗ ਕਰਕੇ। ਬਸ ਮੰਨ ਜਾ ਤਾਇਆ ਬਣੇ, ਫਾਨਾ ਨਾੜ ਤਾਇਆ।
ਓਏ ਇਹਦਾ ਤਾਂ ਕੰਮ ਹੀ ਬਹੁਤ ਵਧਿਆ ਪਿਆ ਹੈ, ਇਹਨੂੰ ਸ਼ਹਿਰ ਜਾ ਕੇ ਦਵਾਈ ਦਵਾ ਲਿਆ।
ਓਏ ਮੇਰੇ ਕੋਲੇ ਹੈ ਨਹੀਂ ਟਾਈਮ।
ਨਾ ਟਾਈਮ ਨੂੰ ਤੂੰ ਕੀ ਕਰਨਾ ਓਏ, ਸਾਰੇ ਜਹਾਨ ਦਾ ਤੂੰ ਵਿਹਲਾ ਹੈਗਾ।
ਓਏ ਤੈਨੂੰ ਕਹਤਾ ਨਾ ਇੱਕ ਵਾਰੀ, ਮੇਰੇ ਕੋਲ ਹੈ ਨਹੀਂ ਟਾਈਮ ਯਾਰ, ਬਾਹਲਾ ਤਾਂ ਤੂੰ ਲੈ ਜਾ ਫਿਰ।
ਪਿਓ ਮੇਰਾ ਹੈ ਕਿ ਤੇਰਾ ਹੈਗਾ? ਕੀ ਕਰਨਾ ਤੂੰ?
ਉਹ ਮੈਂ ਤਾਏ ਰੁੱਸੇ ਦੀ ਮਟੀ ਸਮਾਰਨੀ ਆ ਉਹਨੂੰ, ਤਾਏ ਨੂੰ ਮਨਾਉਣਾ ਆਪਦੇ ਨੂੰ।
ਨਾ ਗੱਲ ਸੁਣ ਮੇਰੀ ਓਏ, ਊਂ ਤੇਰਾ ਨਾਮ ਹੈਗਾ ਸੁੱਚਾ, ਹੈ ਤੂੰ ਸਾਰੇ ਜਹਾਨ ਦਾ ਲੁੱਚਾ। ਪਹਿਲਾਂ ਤੂੰ ਆਈ ਆਪਦਾ ਤਾਇਆ ਮਾਰਤਾ ਪਾ ਕੇ, ਹੁਣ ਤੂੰ ਬਾਬਿਆਂ ਮਗਰ ਲੱਗ ਕੇ ਪੱਥਰਾਂ ਨੂੰ ਪੂਜਦਾ ਫਿਰਦਾ ਹੈਗਾ। ਜਿਹੜੇ ਹਿਸਾਬ ਨਾਲ ਤੇਰੇ ਹਾਲਾਤ ਹੈਗੇ, ਮੈਨੂੰ ਲੱਗਦਾ ਚਾਰ ਦਿਨਾਂ ਨੂੰ ਮੱਟੀ ਇਹਦੀ ਵੀ ਨਾਲ ਹੀ ਬਣਾਏਗਾ।
有人。